ਵਾਹਿਗੁਰੂ ਗੁਰੂ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ। ਜੈਸਾ ਬਾਲਕ ਪਾਏ ਸੁਭਾਈ, ਲਖ ਅਪਰਾਧ ਲਖ ਅਪਰਾਧ ਕਮਾਏ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬੜ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ। ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ। ਅਨਬੋਲਤ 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 ਮੇਰੀ ਬਿਰਥਾ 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 ਜਾਨੀ। ਆਪਣਾ ਨਾਮ ਜਪਾਇਆ ਦੁਖ ਨਾਠੇ, ਦੁਖ ਨਾਠੇ ਸੁਖ ਸਹਿਜ ਸਮਾਏ। ਆਨੰਦ ਆਨੰਦ ਗੁਣ ਗਾਇਆ ਗੁਣ ਗਾਇਆ ਗੁਣ ਗਾਇਆ ਗਾਇਆ। ਬਾਹੈ ਪਕੜ ਕੱਢ ਲੀਨੇ ਆਪਣੇ,
ਪਕੜ ਕੱਢ ਲੀਨੇ ਆਪਣੇ, ਬਾਂਹ ਪਕੜ ਕੱਢ ਲੀਨੇ ਆਪਣੇ,
ਆਪਣੇ ਆਪਣੇ ਬਾਂਹ ਪਕੜ ਕੱਢ ਬਾਂਹ ਪਕੜ ਕੱਢ ਬਾਂਹ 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 ਪਕੜ ਕੱਢ ਲੀਨੇ ਤ੍ਰੈ ਅੰਤ ਕੂਪ ਤੇ ਮਾਇਆ।
ਆਪਣੇ,
ਕਹੋ ਨਾਨਕ ਗੁਰ
ਬੰਧਨ ਕਾਟੇ,
ਕਹੋ ਨਾਨਕ ਗੁਰ ਬੰਧਨ ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ।
ਕਾਟੇ,
ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ ਪਾਇਆ। ਠਾਕੁਰ ਤੁਮ ਠਾਕੁਰ ਤੁਮ ਠਾਕੁਰ ਤੁਮ ਸ਼ਰਨਾਈ, ਤੁਮ ਸ਼ਰਨਾਈ ਆਇਆ। ਹਰ ਜੀਉ।
ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ। ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ। ਸ਼ਰਨਾਈ ਸ਼ਰਨਾਈ ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ,
ਸਦਾ ਤੇਰੀ
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਜਿਉ
ਭਾਵੈ ਤਿਉ ਰਾਖੋ ਮੇਰੇ
ਸੁਆਮੀ। ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ,
ਸਦਾ ਤੇਰੀ
ਸ਼ਰਨਾਈ, ਸ਼ਰਨਾਈ। ਹਰ ਜੀਉ ਸਦਾ ਤੇਰੀ ਸ਼ਰਨਾਈ। ਅਸਥਾਈ ਦੀ ਪੰਕਤੀ ਬੜੀ ਸਰਲ, ਬਹੁਤ ਹੀ ਸੁਖੈਨ, ਕੋਈ ਫਾਰਸੀ ਦੇ ਜਾਂ ਸੰਸਕ੍ਰਿਤ ਦੇ ਲਫ਼ਜ਼ ਨਹੀਂ ਕਿ ਸਮਝ ਨਾ ਆ ਪਾਉਣ, ਪਰ ਜੇ ਫਿਰ ਵੀ ਗੁਰਾਂ ਨੇ ਇਤਨੀ ਸਰਲ ਭਾਸ਼ਾ, ਸੌਖੀ ਭਾਸ਼ਾ ਵਿੱਚ ਬੋਲਿਆ, ਗਾਇਆ, ਜੇ ਫਿਰ ਵੀ ਸਾਡੇ ਮਨ ਦੇ ਨੇੜੇ ਨਹੀਂ ਲੱਗਦੀ, ਹਿਰਦੇ ਦੇ ਵਿੱਚ ਨਹੀਂ ਵਸਦੀ, ਸਮਝ ਨਹੀਂ ਲੱਗਦੀ, ਤਾਂ ਫਿਰ ਸਾਡਾ ਮਨ ਹੀ ਐਸਾ ਚੰਚਲ ਹੈ। ਸਾਡੇ ਮਨ ਦੇ ਵਿੱਚ ਹੀ ਇਤਨਾ ਹੰਕਾਰ ਭਰਿਆ ਹੈ ਕਿ ਅੰਮ੍ਰਿਤ ਰੂਪ ਬਾਣੀ ਟਿਕਦੀ ਨਹੀਂ, ਘਰ ਨਹੀਂ ਕਰਦੀ। ਹਰ ਜੀਉ ਹੰਕਾਰ ਨਾ ਭਾਵੇ। ਇੱਕ ਜਗ੍ਹਾ ਜਗ੍ਹਾ ਸਤਿਗੁਰੂ ਜੀ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ। ਹੰਕਾਰ ਤੇ ਪ੍ਰਮਾਤਮਾ ਦੋਨੇ ਨਹੀਂ ਵਸਦੇ, ਇੱਕੋ ਹੀ ਵਸ ਸਕਦਾ ਹੈ। ਜਾਂ ਤੇ ਅਸੀਂ ਹਉਮੈ ਹੰਕਾਰ ਨੂੰ ਸੰਭਾਲ ਸੰਭਾਲ ਕੇ ਰੱਖ ਲਈਏ ਤੇ ਜਾਂ ਫਿਰ ਪ੍ਰਮਾਤਮਾ ਨੂੰ। ਇੱਕ ਹੀ ਚੁਆਇਸ ਹੈ, there is no other choice. ਆਓ ਵਸਾਈਏ ਗੁਰੂ ਕੀ ਬਾਣੀ। ਤੇ ਜਿਸ ਨੂੰ ਪਰਮਾਤਮਾ ਗੁਰੂ ਨੇ ਕਿਹਾ ਹੈ ਹਰ ਜੀਉ, ਉਹ ਕਿਧਰੇ ਬਾਹਰ ਨਹੀਂ ਕਿ ਅੱਖਾਂ ਅਸੀਂ ਪਾੜ ਪਾੜ ਕੇ ਵੇਖ ਸਕੀਏ, ਖੋਲ ਕੇ ਵੇਖ ਸਕੀਏ ਕਿ ਇਹ ਬੈਠਾ ਪਰਮਾਤਮਾ। ਅਗਰ ਮਿਲੇਗਾ ਸਾਨੂੰ, ਬਾਹਰ ਹੈ, ਜੋ ਦਿਸੈ ਸੋ ਤੇਰਾ ਰੂਪ। ਉਹ ਬਾਹਰ ਵੀ ਉਸੇ ਦਾ ਰੂਪ ਹੈ, ਪਰ ਉਹਨਾਂ ਨੂੰ ਦਿਸਦਾ ਹੈ ਜਿਨ੍ਹਾਂ ਨੇ ਇੱਕ ਵਾਰ ਅੰਦਰ ਵੇਖ ਲਿਆ। ਅੰਦਰੋਂ ਦਰਵਾਜ਼ਾ ਉਹਦਾ ਬਾਹਰਲਾ ਖੁੱਲ੍ਹਦਾ ਹੈ, ਬਾਹਰੋਂ ਨਹੀਂ। ਹਿਰਦੇ 'ਚ ਵਸਾ ਲਓ। ਅੱਖਾਂ ਬੰਦ ਕਰਕੇ ਜੇ ਕਰ ਸਕੋ ਬਹੁਤ ਵਧੀਆ, ਪਰ ਜਿਸ ਦੀ ਆਪਣੀ ਮਰਜ਼ੀ ਹੈ ਜੇ ਇੱਧਰ ਉੱਧਰ ਵੇਖਣਾ ਹੈ, ਸੁਰਤੀ ਵਿੱਚ ਲਿਆਉਣ ਵਾਸਤੇ ਬਾਹਰ ਦੀਆਂ ਬਾਹਰ ਦੀ ਜਿਹੜੀ ਬਾਹਰ ਜਾਂਦੀ ਸੁਰਤੀ ਹੈ ਉਸ ਨੂੰ ਰੋਕਣ ਵਾਸਤੇ ਸਾਧਕਾਂ ਨੇ ਜਾਂ ਗੁਰੂਆਂ ਲੋਕਾਂ ਨੇ ਹਮੇਸ਼ਾ ਕਿਹਾ ਕਿ ਨੇਤਰ ਬੰਦ ਕਰਕੇ ਅੰਦਰ ਜਾਓ ਪਹਿਲਾਂ। ਅੰਦਰ ਮਿਲੇਗਾ, ਉਹ ਵਸਦਾ ਹੀ ਹੈ। ਉਹ ਵਸਦਾ ਕੀ ਕਹਿਣਾ, ਉਹ ਤੂੰ ਹੀ ਰੂਪ ਉਸ ਦਾ ਹੀ ਹੈ। ਸੋ ਪ੍ਰਭ ਦੂਰ ਨਹੀਂ, ਪ੍ਰਭ ਤੂੰ ਹੈ, ਤੂੰ ਹੀ ਹੈ, ਉਹ ਮਾਲਕ ਤੂੰ ਹੀ ਹੈ, ਪਰ ਤੂੰ ਪਛਾਣਦਾ ਨਹੀਂ, ਉਸ ਨੂੰ ਅੰਦਰ ਜਾਂਦਾ ਹੀ ਨਹੀਂ। ਤੂੰ ਚੀਜ਼ਾਂ ਦੇ ਨਾਲ, ਵਸਤੂਆਂ ਦੇ ਨਾਲ, ਹੰਕਾਰ ਦੇ ਨਾਲ, ਵਿਕਾਰਾਂ ਦੇ ਨਾਲ ਹੀ ਜੁੜਿਆ ਰਹਿੰਦਾ। ਕਦੀ ਆਪਣੇ ਆਪੇ ਦੇ ਵਿੱਚ ਝਾਕ ਕੇ ਵੇਖ, ਉਹੀ ਹੈ ਤੂੰ, ਕੋਈ ਦੂਰ ਨਹੀਂ, ਕੋਈ ਦੂਜਾ ਨਹੀਂ। ਜਦੋਂ ਅਸੀਂ ਕਹਿਣਾ ਹੈ, ਕਿਉਂਕਿ ਅਸੀਂ ਇਤਨੇ ਹੰਕਾਰ ਦੇ ਨਾਲ ਭਰ ਗਏ ਹਾਂ ਕਿ ਪ੍ਰੇਮ ਦੀ, that we have forgotten the language of love. ਪ੍ਰੇਮ ਦੀ ਭਾਸ਼ਾ ਹੀ ਭੁੱਲ ਚੁੱਕੇ ਹਾਂ। ਜਦੋਂ ਆਪਾਂ ਕਹਿੰਦੇ ਵੀ ਹਾਂ ਕਿ ਪ੍ਰੇਮ ਨਾਲ ਪੜ੍ਹੋ ਤੇ ਸਮਝ ਨਹੀਂ ਲੱਗਦੀ ਦਿਮਾਗ ਨੂੰ ਕਿ ਉਹ ਕੀ ਚੀਜ਼ ਹੈ ਪ੍ਰੇਮ।
Then there is another solution for this. If you don't understand the language of love, then just do it to total, totality. Totality means that you are not sitting here and thinking something else, and your mind goes somewhere else. Just make sure that you are sitting here and now and be in the present of Kirtan. That's what it means to be language of love. Just be in here and now. The, it's the same equal to love. ਪਿਆਰ ਨਾਲ ਗਾਈਏ, ਹਰ ਜੀਉ ਸਦਾ ਤੇਰੀ ਸ਼ਰਣਾਈ। ਜਿਨ੍ਹਾਂ ਨੂੰ ਕੁਛ ਹਿਰਦੇ ਨੂੰ ਲੱਗ ਗਈ ਨਾ ਇਹ ਪ- ਪੰਕਤੀ, ਉਹ ਫਿਰ ਮੰਤਰ ਦੀ ਤਰ੍ਹਾਂ ਲੱਗਦੀ ਹੈ, ਜਾਲ ਕੇ ਰੱਖ ਦਿੰਦੀ ਹੈ ਸਭ ਹੰਕਾਰ। ਪ੍ਰੇਮ ਦੀ ਅਗਨੀ ਐਸੀ ਹੈ। ਵਸਾਈਏ, ਸਾਰਿਆਂ ਨੇ ਗਾਉਣਾ, ਪਹਿਲੇ ਨਾਲ ਨਾਲ ਗਾਓ। ਅਗਰ ਗਾਓਗੇ ਪ੍ਰੇਮ ਨਾਲ ਤੇ ਫਿਰ ਸਾਨੂੰ ਵੀ ਇਨਕਰੇਜਮੈਂਟ ਹੋਊਗਾ। ਫਿਰ ਇੱਕ ਸਲੋਟ, ਇੱਕ ਜਗ੍ਹਾ ਸਾਰੀ ਸੰਗਤ ਫਿਰ ਤੁਹਾਡੇ ਵਾਸਤੇ ਮੈਂ ਦਿਆਂਗਾ ਕਿ ਇੱਥੇ ਸਾਰੇ ਤੁਸੀਂ ਹੀ ਬੋਲੋ, ਅਸੀਂ ਚੁੱਪ ਹੋਵਾਂਗੇ। ਪਹਿਲੇ ਨਾਲ ਨਾਲ ਗਾਓ। ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ। ਜਪੋ ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ। ਜਿਉ ਭਾਵੈ ਤਿਉ ਰਖੋ ਮੇਰੇ ਸੁਆਮੀ,
ਜਿਉ ਭਾਵੈ ਤਿਉ ਰਾਖੋ ਮੇਰੇ
ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਣਾ ਜਪੋ ਹਰ ਜੀਉ। ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜੋ ਤੇਰੀ ਸ਼ਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ।
ਸਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ।
ਜੋ ਤੇਰੀ ਸ਼ਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ।
ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ।
ਤੁਧ ਜੇ ਵੱਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨ ਹੋਗ।
ਤੁਧ ਜੇ ਵਟ ਮੈਂ
ਅਵਰ ਨ ਸੂਝੈ, ਹੋਆ ਨ ਹੋਗ। ਜਿਉ ਭਾਵੈ ਤਿਉ ਰਖ ਮੇਰੇ ਸੁਆਮੀ,
ਜਿਉ ਪਾਵੈ ਤਿਉ ਰਖ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰ ਜੀਉ।
ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ।
ਜੋ ਤੇਰੀ ਸ਼ਰਣਾਈ ਹਰ ਜੀਉ, ਤਿਨ ਕੀ ਕਰੇ ਪ੍ਰਤਪਾਲ।
ਆਪ ਕਿਰਪਾ ਕਰ ਰੱਖੋ ਹਰ ਜੀਉ, ਤੋਹਿ ਨਾ ਸਕੈ ਜਮ ਕਾਲ।
ਕਿਰਪਾ ਕਰ ਰਾਖੋ ਹਰ ਜੀਉ,
ਤੇਰੀ ਸ਼ਰਣਾਈ ਸੱਚੀ ਹਰ ਜੀਉ, ਨਾਇਓ ਕਟੈ ਨ ਜਾਏ।
ਤੇਰੀ ਸਰਣਾਈ ਸੱਚੀ ਹਰ ਜੀਉ, ਨਾਉ ਕਟੈ
ਜੋ ਹਰ ਛੋੜ ਦੂਜੈ ਭਾਏ ਲਾਗੈ, ਜਮੈ ਤੈ ਮਰ ਜਾਏ।
ਹਰ ਛੋੜ ਦੂਜੈ ਭਾਏ ਲਾਗੈ,
ਓ ਜਮੈ ਤੈ ਮਰ ਜਾਏ। ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ ਜੀ।
ਭਾਵੈ ਤਿਉ ਰਾਖੋ ਮੇਰੇ
ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ। ਸਾਰੇ ਕਿਰਪਾ ਕਰੋ ਜੀ। ਹਰ ਜੀਉ
ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ।
ਜਿਉਂ ਜਿਉਂ ਅਸੀਂ ਗਾਉਂਦੇ ਜਾਣਾ, ਹੋਰ ਆਪਣੇ ਹੀ ਕੌਨਸ਼ੀਅਸਨੈਸ ਵਿੱਚ, ਆਪਣੇ ਹੀ ਧਿਆਨ ਵਿੱਚ, ਆਪਣੇ ਹੀ ਮਨ ਵਿੱਚ, ਜੋ ਮਨ ਜੋਤ ਸਰੂਪ ਹੈ, ਜੋ ਮਨ ਪਰਮੇਸ਼ਰ ਦਾ ਹੀ ਰੂਪ ਹੈ, ਉਸ ਦੇ ਵਿੱਚ ਉਤਰਦੇ ਜਾਣਾ ਹੈ, ਹੋਰ ਗਹਿਰੇ ਉਤਰਦੇ ਜਾਣਾ, ਹੋਰ ਗਹਿਰੇ ਦਿਲੋਂ ਗਾਉਣਾ ਹੈ। ਦੁਬਾਰਾ ਫਿਰ ਆਵਾਂਗੇ, ਫਿਰ ਹੋਰ ਗਹਿਰੇ ਮਨ ਦੇ ਨਾਲ ਗਾਉਣਾ।
ਜੋ ਤੇਰੀ ਸ਼ਰਣਾਈ ਹਰ ਜੀਉ, ਤਿੰਨਾ ਦੁਖ ਭੂਖ ਕਿਛ ਨਾਹੀ।
ਜੋ ਤੇਰੀ ਸ਼ਰਣਾਈ ਹਰ ਜੀਉ, ਤਿੰਨਾ ਦੁਖ ਭੂਖ ਕਿਛ ਨਾਹੀ।
ਨਾਨਕ ਨਾਮ ਸਲਾਹੇ ਸਦਾ ਤੂੰ ਸੱਚੇ ਸ਼ਬਦ ਸਮਾਏ।
ਨਾਨਕ ਨਾਮ
ਸਲਾਹੇ ਸਦਾ ਤੂੰ
ਸੱਚੇ ਸ਼ਬਦ ਸਮਾਏ।
ਜਿਉ ਭਾਵੈ ਤਿਉ ਰਖੋ ਮੇਰੇ ਸੁਆਮੀ, ਜਿਉ
ਭਾਵੈ ਤਿਉ ਰਾਖੋ ਮੇਰੇ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰ ਜੀਉ।
ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ।
ਜੋ ਭਾਵੈ ਤਿਉ ਰਖੋ ਮੇਰੇ ਸੁਆਮੀ ਜੀ।
ਜੋ ਭਾਵੈ ਤਿਉ ਰਾਖੋ ਮੇਰੇ
ਭਾਵੈ ਤਿਉ, ਜੋ ਭਾਵੈ ਤਿਉ, ਜੋ ਭਾਵੈ ਤਿਉ ਰਖੋ ਮੇਰੇ ਸੁਆਮੀ ਜੀ।
ਜੋ ਭਾਵੈ ਤਿਉ ਰਾਖੋ ਮੇਰੇ
ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ। ਜਪੋ ਹਰ ਜੀਉ।
ਸਦਾ ਤੇਰੀ ਸ਼ਰਣਾਈ, ਸਦਾ ਤੇਰੀ ਸ਼ਰਣਾਈ।
ਸਦਾ ਤੇਰੀ ਸ਼ਰਨਾਈ ਹਰ ਜੀਉ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ। ਜਪੋ ਹਰ ਜੀਉ। ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸਦਾ ਤੇਰੀ ਸ਼ਰਨਾਈ, ਸ਼ਰਨ।